ਭਾਰਤ ਨੇ ਪੁਲਾੜ ਵਿਗਿਆਨ ਦੇ ਵਿੱਚ ਇੱਕ ਹੋਰ ਵੱਡੀ ਉਪਲਬਧੀ ਹਾਸਲ ਕਰ ਲਈ ਹੈ। ISRO ਨੇ ਆਪਣਾ ਸਭ ਤੋਂ ਭਾਰੀ ਵਪਾਰਕ ਮਿਸ਼ਨ ਕਾਮਯਾਬੀ ਦੇ ਨਾਲ ਪੂਰਾ ਕਰਦੇ ਹੋਏ L V M three M six rocket ਰਾਹੀਂ ਇਕਾਹਠ ਸੌ ਕਿਲੋਗ੍ਰਾਮ ਵਾਲਾ ਅਮਰੀਕੀ ਬਲੂਬਰਡ ਬਲਾਕ ਦੋ ਸੈਟੇਲਾਈਟ ਲਾਂਚ ਕਰ ਦਿੱਤਾ ਹੈ। ਸਵੇਰੇ ਅੱਠ ਵੱਜ ਕੇ ਚੁਰੰਜਾ ਮਿੰਟ ਤੇ ਸ਼੍ਰੀ ਹਰੀਕੋਟਾ ਤੋਂ ਤਰਤਾਲੀ ਦਸ਼ਮਲਵ ਪੰਜ ਮੀਟਰ ਉੱਚੇ ਇਸ ਹੈਵੀ ਲਿਫਟ ਰਾਕਟ ਨੇ ਉਡਾਨ ਭਰੀ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਸੈਟੇਲਾਈਟ ਨੂੰ ਇਸ ਦੀ ਨਿਰਧਾਰਤ ਜਗ੍ਹਾ ਉੱਤੇ ਭੇਜਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਇਹ ਮਿਸ਼ਨ N S I L ਅਤੇ ਅਮਰੀਕੀ company A S T space mobile ਦੇ ਇਸ ਵਪਾਰਕ ਸਮਝੌਤੇ ਤਹਿਤ ਕੀਤਾ ਗਿਆ ਸੀ। ਬਲੂਬਰਡ ਬਲਾਕ ਦੋ ਇੱਕ ਅਗਲੀ ਪੀੜ੍ਹੀ ਦਾ ਸੰਚਾਰ ਸੈਟੇਲਾਈਟ ਹੈ, ਜੋ ਗਲੋਬਲ ਲੀਓ ਤਾਰਾਮੰਡਲ ਦਾ ਹਿੱਸਾ ਹੋਵੇਗਾ। ਇਸ ਸੈਟੇਲਾਈਟ ਨਾਲ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਲੋਕਾਂ ਨੂੰ ਸਿੱਧੀ mobile connectivity, four G, five G voice, video call, messaging ਅਤੇ ਡਾਟਾ ਸੇਵਾਵਾਂ ਮਿਲਣਗੀਆਂ। ਇਹ ISRO ਲਈ ਇੱਕ ਇਤਿਹਾਸਕ ਰਿਕਾਰਡ ਹੈ, ਕਿਉਂਕਿ ਪਹਿਲਾਂ ਲੀਓ ਵਿੱਚ ਸਭ ਤੋਂ ਭਾਰੀ ਸੈਟੇਲਾਈਟ ਚੁਤਾਲੀ ਸੌ ਕਿਲੋ ਦਾ ਸੀ ਕਿਉਂਕਿ ਪਹਿਲਾਂ ਲੀਓ ਵਿੱਚ ਸਭ ਤੋਂ ਭਾਰੀ ਸੈਟੇਲਾਈਟ ਚੁਤਾਲੀ ਸੌ ਕਿਲੋ ਦਾ ਸੀ। ਇਹ ਮਿਸ਼ਨ ਭਾਰਤ ਦੀ ਵਪਾਰਕ ਪੁਲਾੜ ਸਮਰੱਥਾ ਨੂੰ ਗਲੋਬਲ ਲੈਵਲ ਉੱਤੇ ਹੋਰ ਮਜ਼ਬੂਤ ਕਰਦਾ ਹੈ। ਟਾਈਮਿੰਗ ਅਤੇ ਤਕਨੀਕੀ ਸੋਧਾਂ ਦੇ ਬਾਵਜੂਦ ISRO ਨੇ ਇਹ ਲਾਂਚ ਸੌ ਪ੍ਰਤੀਸ਼ਤ ਸਫਲਤਾਪੂਰਵਕ ਕੀਤਾ ਅਤੇ ਇੱਕ ਵਾਰ ਫਿਰ ਦੁਨੀਆ ਨੂੰ ਦਿਖਾ ਦਿੱਤਾ ਕਿ ਭਾਰਤ ਪੁਲਾੜ ਟੈਕਨੋਲੋਜੀ ਵਿੱਚ ਕਿਸੇ ਤੋਂ ਵੀ ਘੱਟ ਨਹੀਂ ਹੈ। ਭਾਰਤ ਨੇ ਪੁਲਾੜ ਵਿਗਿਆਨ ਦੇ ਵਿੱਚ ਇੱਕ ਹੋਰ ਵੱਡੀ ਉਪਲਬਧੀ ਹਾਸਲ ਕਰ ਲਈ ਹੈ। ISRO ਨੇ ਆਪਣਾ ਸਭ ਤੋਂ ਭਾਰੀ ਵਪਾਰਕ ਮਿਸ਼ਨ ਕਾਮਯਾਬੀ ਦੇ ਨਾਲ ਪੂਰਾ ਕਰਦੇ ਹੋਏ L V M three M six rocket ਰਾਹੀਂ ਇਕਾਹਠ ਸੌ ਕਿਲੋਗ੍ਰਾਮ ਵਾਲਾ ਅਮਰੀਕੀ ਬਲੂਬਰਡ ਬਲਾਕ ਦੋ ਸੈਟੇਲਾਈਟ ਲਾਂਚ ਕਰ ਦਿੱਤਾ ਹੈ। ਸਵੇਰੇ ਅੱਠ ਵੱਜ ਕੇ ਚੁਰੰਜਾ ਮਿੰਟ ਤੇ ਸ਼੍ਰੀ ਹਰੀਕੋਟਾ ਤੋਂ ਤਰਤਾਲੀ ਦਸ਼ਮਲਵ ਪੰਜ ਮੀਟਰ ਉੱਚੇ ਇਸ ਹੈਵੀ ਲਿਫਟ ਰਾਕਟ ਨੇ ਉਡਾਨ ਭਰੀ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਸੈਟੇਲਾਈਟ ਨੂੰ ਇਸ ਦੀ ਨਿਰਧਾਰਤ ਜਗ੍ਹਾ ਉੱਤੇ ਭੇਜਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਇਹ ਮਿਸ਼ਨ N S I L ਅਤੇ ਅਮਰੀਕੀ company A S T space mobile ਦੇ ਇਸ ਵਪਾਰਕ ਸਮਝੌਤੇ ਤਹਿਤ ਕੀਤਾ ਗਿਆ ਸੀ। ਬਲੂਬਰਡ ਬਲਾਕ ਦੋ ਇੱਕ ਅਗਲੀ ਪੀੜ੍ਹੀ ਦਾ ਸੰਚਾਰ ਸੈਟੇਲਾਈਟ ਹੈ, ਜੋ ਗਲੋਬਲ ਲੀਓ ਤਾਰਾਮੰਡਲ ਦਾ ਹਿੱਸਾ ਹੋਵੇਗਾ। ਇਸ ਸੈਟੇਲਾਈਟ ਨਾਲ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਲੋਕਾਂ ਨੂੰ ਸਿੱਧੀ mobile connectivity, four G, five G voice, video call, messaging ਅਤੇ ਡਾਟਾ ਸੇਵਾਵਾਂ ਮਿਲਣਗੀਆਂ। ਇਹ ISRO ਲਈ ਇੱਕ ਇਤਿਹਾਸਕ ਰਿਕਾਰਡ ਹੈ, ਕਿਉਂਕਿ ਪਹਿਲਾਂ ਲੀਓ ਵਿੱਚ ਸਭ ਤੋਂ ਭਾਰੀ ਸੈਟੇਲਾਈਟ ਚੁਤਾਲੀ ਸੌ ਕਿਲੋ ਦਾ ਸੀ ਕਿਉਂਕਿ ਪਹਿਲਾਂ ਲੀਓ ਵਿੱਚ ਸਭ ਤੋਂ ਭਾਰੀ ਸੈਟੇਲਾਈਟ ਚੁਤਾਲੀ ਸੌ ਕਿਲੋ ਦਾ ਸੀ। ਇਹ ਮਿਸ਼ਨ ਭਾਰਤ ਦੀ ਵਪਾਰਕ ਪੁਲਾੜ ਸਮਰੱਥਾ ਨੂੰ ਗਲੋਬਲ ਲੈਵਲ ਉੱਤੇ ਹੋਰ ਮਜ਼ਬੂਤ ਕਰਦਾ ਹੈ। ਟਾਈਮਿੰਗ ਅਤੇ ਤਕਨੀਕੀ ਸੋਧਾਂ ਦੇ ਬਾਵਜੂਦ ISRO ਨੇ ਇਹ ਲਾਂਚ ਸੌ ਪ੍ਰਤੀਸ਼ਤ ਸਫਲਤਾਪੂਰਵਕ ਕੀਤਾ ਅਤੇ ਇੱਕ ਵਾਰ ਫਿਰ ਦੁਨੀਆ ਨੂੰ ਦਿਖਾ ਦਿੱਤਾ ਕਿ ਭਾਰਤ ਪੁਲਾੜ ਟੈਕਨੋਲੋਜੀ ਵਿੱਚ ਕਿਸੇ ਤੋਂ ਵੀ ਘੱਟ ਨਹੀਂ ਹੈ।